ਅੱਜ ਆਪਾਂ ਚੱਲੇ ਆਂ ਜੀ ਪਿੰਡ ਨਦਾਮਪੁਰ, ਜਿੱਥੇ ਕੁਝ ਨਹਿਰ ਦੇ ਵਿਊ ਲਵਾਂਗੇ ਤੇ ਉਸ ਤੋਂ ਬਾਅਦ ਇੱਕ ਕਿਸ਼ਤੀ ਸ਼ੁਰੂ ਹੋਈ ਹੈ ਨਹਿਰ ਦੇ ਵਿੱਚ, ਉਹ ਕਿਸ਼ਤੀ ਦੇ ਵੀ ਨਜ਼ਾਰੇ ਲਵਾਂਗੇ ਤੇ ਦੇਖਾਂਗੇ। ਆਪਾਂ ਜੀ ਇਸ ਟਾਈਮ ਸਮਾਣਾ ਤੋਂ ਬਾਹਰ ਨਿਕਲੇ ਆ ਜੀ, ਆਪਣੇ ਸ਼ਹਿਰ ਤੋਂ, ਸਮਾਣੇ ਤੋਂ ਬਾਹਰ ਨਿਕਲੇ ਆ ਤੇ ਇਹ ਮੇਰੇ ਸਾਹਮਣੇ ਹੈ ਜੀ ਤਾਜ ਐਨਕਲੇਵ। ਹੁਣ ਆਪਾਂ ਚੱਲੇ ਆ ਜੀ ਪਿੰਡ ਨਦਾਮਪੁਰ, ਅੱਗੇ ਜਾ ਕੇ ਦੇਖਦੇ ਹਾਂ ਹੁਣ ਆਪਾਂ ਨੂੰ ਰਸਤੇ 'ਚ ਕਿਆ ਕਿਆ ਮਿਲਦਾ ਹੈ। ਠੀਕ ਹੈ ਜੀ, ਮਿਲਦੇ ਹਾਂ। तो फाइनली हम पहुंच गए जी boat station, boat station Nadampur, fun boat, rescue boat, motor boat. तो ये हाईवे जी, इस रोड पे पटियाला और इधर आ गया जी भवानीगढ़ रोड। ये पटियाला भवानीगढ़ हाईवे और मेरे सामने देख रहे हो जी मोटर बोट। तो ये मोटर बोट स्टेशन है जी, एंजॉय करेंगे थोड़ा सा। तो दूर तक देखो मोटर बोट के नज़ारे। तो ਸਮਾਣੇ ਤੋਂ ਚੱਲ ਕੇ ਆਪਾਂ ਵਾਇਆ ਗਾਜੀਪੁਰ, ਕੁਲਬੁਰਛਾਂ ਹੁੰਦੇ ਹੋਏ ਨਦਾਮਪੁਰ ਪਹੁੰਚੇ ਤੇ ਇੱਥੇ ਆਪਾਂ ਹੁਣ ਕਿਸ਼ਤੀ ਦੇ ਨਜ਼ਾਰੇ ਲੈ ਲਓ। ਮੇਰੇ ਪਿੱਛੇ ਦੇਖੋ ਕਿਸ਼ਤੀ ਚੱਲ ਰਹੀ ਹੈ ਜੀ। ਤੇ ਕੁਛ ਇਹ ਲੋਕ ਵੀ ਖੜੇ ਨੇ ਕਿਸ਼ਤੀ ਦੇ ਨਜ਼ਾਰੇ ਲੈਣ ਵਾਸਤੇ। ਹੁਣ ਆਪਾਂ ਕਿਸ਼ਤੀ 'ਚ ਵੀ ਜ਼ਰੂਰ ਜਾਵਾਂਗੇ, ਬੈਠਾਂਗੇ, ਦੇਖਦੇ ਹਾਂ ਕਿੱਦਾਂ। तो ਫਾਈਨਲੀ ਆਪਾਂ ਨਦਾਮਪੁਰ ਨਹਿਰ ਤੇ ਪਹੁੰਚ ਗਏ ਜੀ। ਤੇ ਮੇਰੇ ਪਿੱਛੇ ਦੇਖ ਰਹੇ ਹੋ ਜੀ, ਇਹ ਨਦਾਮਪੁਰ ਨਹਿਰ ਹੈ। ਤੋ ਸਾਹਮਣੇ ਜੀ ਬੋਟ ਸਟੇਸ਼ਨ, ਉੱਥੇ ਬੋਟਿੰਗ ਵਾਸਤੇ ਟਿਕਟ ਵਗੈਰਾ ਹੋ ਰਹੀ ਹੈ, ਆ ਕੇ ਲੈਂਦੇ ਆ ਜੀ। ਥੋੜਾ ਵਿਊ ਦਿਖਾ ਦਈਏ, ਵਿਊ ਬਹੁਤ ਸੋਹਣਾ ਲੱਗ ਰਿਹਾ ਸੀਗਾ, ਮੈਂ ਕਿਹਾ ਆਪਾਂ ਵੀ ਦੇਖ ਲਈਏ ਥੋੜਾ ਜਿਹਾ ਵਿਊ। ਤੋ ਆਹ ਦੇਖੋ ਜੀ, ਉਧਰ ਕਿਨਾਰੇ ਦੇ ਪਰਲੇ ਪਾਰ ਕੁਝ ਜਾਨਵਰ ਤੇ ਮੇਰੇ ਖਿਆਲ ਬੰਦਰ ਵੀ ਘੁੰਮ ਰਹੇ ਆ ਜੀ। ਉਹ ਸਾਹਮਣੇ ਤੋਂ ਬੋਟ ਆ ਰਹੀ ਹੈ ਜੀ, ਆਪਾਂ ਬੋਟ ਦਾ ਵਿਊ ਵੀ ਲਵਾਂਗੇ। ਤੋ ਬੋਟ ਆਪਣੀ ਸਪੀਡ ਤੇ ਆ ਰਹੀ ਹੈ। ਨਜ਼ਾਰੇਦਾਰ ਵਿਊ ਦੇਖੋ। ਕੋਸ਼ਿਸ਼ ਕਰਾਂਗੇ ਆਪਾਂ ਵੀ ਕਿਸ਼ਤੀ 'ਚ ਝੂਟੇ ਲਈਏ, ਜੇ ਜਗ੍ਹਾ ਹੋਈ ਤਾਂ।
ਲਓ ਜੀ, ਬੋਟ ਪਹੁੰਚ ਗਈ ਹੈ ਤੇ ਹੁਣ ਅਗਲੀਆਂ ਸਵਾਰੀਆਂ ਬੋਟ ਵਿੱਚ ਬੈਠਣਗੀਆਂ। ਚੱਲਦੇ ਹਾਂ ਆਪਾਂ ਵੀ। ਲਓ ਜੀ ਮਿੱਤਰੋ, ਆਪਾਂ ਪਹੁੰਚ ਗਏ ਜੀ ਨਦਾਮਪੁਰ। ਆਹ ਦੇਖੋ ਜੀ ਨਦਾਮਪੁਰ ਵਾਲੀ ਨਹਿਰ, ਇਹ ਰੋਡ ਹੈ ਜੀ ਭਵਾਨੀਗੜ੍ਹ ਵਾਲੀ। ਨਦਾਮਪੁਰ, ਇੱਧਰ ਨਦਾਮਪੁਰ ਪਿੰਡ ਜੀ। ਤੇ ਇਹ ਸਾਹਮਣੇ ਆਪਾਂ ਨੂੰ ਚਾਂਦਨੀ ਹੋਟਲ ਦਿਖ ਰਿਹਾ ਹੈ, ਪੈਟਰੋਲ ਪੰਪ, ਨਹਿਰੀ ਵਿਸ਼ਰਾਮ ਘਰ। ਤੇ ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਹਾਂ ਨਹਿਰੀ ਵਿਸ਼ਰਾਮ ਘਰ ਨੂੰ ਰੋਡ ਜਾ ਰਿਹਾ ਜੀ ਸਾਹਮਣੇ। ਇਹ ਨਬਾਰਡ ਵਾਲਿਆਂ ਦਾ ਇੱਕ ਬੋਰਡ। ਤੋਂ ਆਪਾਂ ਹੁਣ ਨਹਿਰ ਦੇ ਥੱਲੇ ਤੱਕ ਜਾ ਕੇ ਆਵਾਂਗੇ ਜੀ। ਇਹਨੂੰ ਛੰਨਾ ਵਾਲੀ ਨਹਿਰ ਵੀ ਕਹਿੰਦੇ ਆ। ਲਓ ਜੀ, ਪਾਣੀ ਘੱਟ ਛੱਡਿਆ ਹੈ ਇੱਥੇ ਜੀ ਤੇ ਬਹੁਤ ਸੋਹਣੀ ਲੋਕੇਸ਼ਨ ਹੈ। ਉੱਪਰ ਰੋਡ, ਥੱਲੇ ਪਾਣੀ, ਔਰ ਇੱਧਰ ਛੋਟਾ ਜਿਹਾ ਇੱਕ ਡੈਮ ਹੈ, ਪ੍ਰੋਜੈਕਟ ਲੱਗਿਆ ਹੈ। ਆਪਾਂ ਘਰੋਂ ਚੱਲੇ, ਬੋਟਿੰਗ ਵੀ ਦੇਖ ਲਈ ਤੇ ਨਦਾਮ ਇਸੇ ਨਹਿਰ ਦੇ ਵਿੱਚ ਬੋਟਿੰਗ ਹੋ ਰਹੀ ਹੈ। ਤੇ ਹੁਣ ਆਪਾਂ ਚੱਲ ਰਹੇ ਹਾਂ ਵਾਪਸੀ ਆਪਣੇ ਘਰ ਨੂੰ।